ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਦੋ ਤੋਂ ਲੈ ਕੇ ਤਿੰਨ, ਚਾਰ, ਪੰਜ ਅਗਸਤ ਤੱਕ ਕਿ ਆਉਣ ਵਾਲੇ ਵੀਰੋ ਜੋ ਤਿੰਨ ਚਾਰ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਮੀਂਹ ਦੀ ਸੰਭਾਵਨਾ ਘਟੇਗੀ, ਵਧੇਗੀ ਜਾਂ ਵੀਰੋ ਕਿ ਜੋ ਵੀ ਮੌਸਮ ਦੇ ਵਿੱਚ ਬਦਲਾਅ ਹੋਣਗੇ, ਆਪਾਂ ਅਨੁਮਾਨ ਦੇ ਆਧਾਰ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਅੱਜ ਦੋ ਅਗਸਤ ਤੋਂ ਸ਼ੁਰੂ ਕਰਦੇ ਹਾਂ ਆਪਾਂ ਵੀਰੋ। ਅੱਜ ਦੋ ਅਗਸਤ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਕੱਲ੍ਹ ਦੇ ਮੁਕਾਬਲੇ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੇਗਾ। ਕੱਲ੍ਹ ਵੀਰੋ ਤਕਰੀਬਨ ਪੰਜਾਬ ਦੇ ਆਪਾਂ ਨੂੰ ਸਾਰੇ ਹੀ ਖੇਤਰਾਂ ਦੇ ਵਿੱਚ ਸੰਘਣੀ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲੀ ਹੈ ਤੇ ਟੁੱਟਵੇਂ ਭਾਗਾਂ ਦੇ ਵਿੱਚ ਵੀਰੋ ਕਿਤੇ ਕਿਤੇ ਆਪਾਂ ਨੂੰ ਬਰਸਾਤ ਹਲਕੀ ਕਿਣਮਿਣ, ਕਿਤੇ ਦਰਮਿਆਨਾ, ਕਿਤੇ ਵਧੀਆ ਚੰਗਾ ਮੀਂਹ ਵੀਰੋ ਦੇਖਣ ਨੂੰ ਮਿਲਿਆ। ਪੰਜਾਬ ਦੇ ਪਿਛਲੇ ਲੰਘੇ ਇਕੱਤੀ ਤੇ ਇੱਕ ਅਗਸਤ ਦੀ ਆਪਾਂ ਗੱਲ ਕਰੀਏ ਵੀਰੋ, ਇਕੱਤੀ ਜੁਲਾਈ ਤੇ ਇੱਕ ਅਗਸਤ ਜੋ ਦੋ ਦਿਨ ਸੀਗੇ, ਤਕਰੀਬਨ ਵੀਰੋ ਪੰਜਾਬ ਦੇ ਅੱਸੀ, ਪਚਾਸੀ, ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ, ਜਿਸ ਦੇ ਕਾਰਨ ਵੀਰੋ ਪਿਛਲੇ ਲੰਘੇ ਦੋ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਗਰਮੀ ਤੋਂ ਰਾਹਤ ਮਿਲੀ ਹੈ ਤੇ ਠੰਡਕ ਦਾ ਮਾਹੌਲ ਬਣਿਆ ਰਿਹਾ ਹੈ। ਸੋ ਵੀਰੋ, ਅੱਜ ਕੁੱਲ ਮਿਲਾ ਕੇ ਮੌਸਮ ਕੱਲ੍ਹ ਦੇ ਮੁਕਾਬਲੇ ਠੀਕ ਰਹੇਗਾ, ਸੁਧਾਰ ਰਹੇਗਾ। ਜ਼ਿਆਦਾਤਰ ਖੇਤਰਾਂ ਦੇ ਵਿੱਚ ਆਪਾਂ ਨੂੰ ਧੁੱਪ ਹੀ ਦੇਖਣ ਨੂੰ ਮਿਲੇਗੀ। ਹਵਾਵਾਂ ਵੀਰੋ ਨਿਰੰਤਰ ਪੂਰਬ ਤੇ ਦੱਖਣ ਦਿਸ਼ਾ ਤੋਂ ਵਗਣਗੀਆਂ। ਵੀਰੋ ਜਿੰਨ ਖੇਤਰਾਂ ਦੇ ਜਿੰਨਾ ਖੇਤਰਾਂ ਦੇ ਵਿੱਚ ਹਵਾਵਾਂ ਵਗਣਗੀਆਂ, ਥੋੜ੍ਹਾ ਜਿਹਾ ਗਰਮੀ ਤੋਂ ਰਾਹਤ ਮਿਲੇਗੀ ਵੀਰੋ। ਜਿੱਥੇ ਕਿਤੇ ਹਵਾਵਾਂ ਰੁਕਣਗੀਆਂ, ਉੱਥੇ ਗਰਮੀ ਤੇ ਹੁਮਸ ਫਿਰ ਤੋਂ ਪਰੇਸ਼ਾਨ ਕਰੇਗੀ, ਕਿਉਂਕਿ ਵੀਰੋ ਇਹ ਪੂਰਾ ਮਹੀਨਾ ਹੁੰਦਾ ਹੀ ਇੱਦਾਂ ਦਾ ਹੈ। ਜੇ ਮੌਸਮ ਬੱਦਲਵਾਈ ਵਾਲਾ ਛਾਂ ਹੈ ਤਾਂ ਵੀਰੋ ਠੰਡ ਹੈ, ਜੇਕਰ ਧੁੱਪ ਨਿਕਲਦੀ ਹੈ ਤਾਂ ਮੌਸਮ ਬਹੁਤ ਜ਼ਿਆਦਾ ਗਰਮ ਹੋ ਜਾਂਦਾ, ਹੁਮਸ ਬਣ ਜਾਂਦੀ ਹੈ। ਸੋ ਵੀਰੋ ਇੱਦਾਂ ਦਾ ਮਾਹੌਲ ਇਹ ਤਕਰੀਬਨ ਆਉਂਦੇ ਇੱਕ ਮਹੀਨੇ ਤੱਕ ਚੱਲਦਾ ਹੀ ਰਹੇਗਾ। ਬਾਕੀ ਵੀਰੋ ਆਪਾਂ ਗੱਲ ਕਰਦੇ ਹਾਂ ਬਰਸਾਤ ਦੇ ਅਸਰਾਂ ਦੀ। ਅੱਜ ਕੁੱਲ ਮਿਲਾ ਕੇ ਹਲ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਵੀਰੋ। ਥੋੜ੍ਹੀਆਂ ਮੋਟੀਆਂ ਹਵਾਵਾਂ ਦਾ ਰੁੱਖ ਆਪਾਂ ਨੂੰ ਤੇਜ਼ ਹਵਾ ਦੇਖਣ ਨੂੰ ਚੱਲਦੀ ਦੇਖਣ ਨੂੰ ਮਿਲੇਗੀ। ਕਿਸੇ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਦੱਖਣ ਤੇ ਕਿਸੇ ਖੇਤਰ ਦੇ ਵਿੱਚ ਪੂਰਬੀ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਓਵਰਆਲ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਬੱਦਲਾਂ ਦੀ ਆਵਾਜਾਈ ਹਲਕੀ ਫੁਲਕੀ ਰਹੇਗੀ ਤੇ ਧੁੱਪ ਦਾ ਮਾਹੌਲ ਵੀ ਦੇਖਣ ਨੂੰ ਮਿਲੇਗਾ। ਟੈਂਪਰੇਚਰ ਵੀਰੋ ਜ਼ਿਆਦਾ ਤੋਂ ਜ਼ਿਆਦਾ ਜੇ ਤਕਰੀਬਨ ਤੀਹ ਕੁ ਡਿਗਰੀ ਦੇ ਆਸ-ਪਾਸ ਹੀ ਰਹਿਣਗੇ, ਟੈਂਪਰੇਚਰ ਕੋਈ ਜ਼ਿਆਦਾ ਨਹੀਂ ਵਧਣਗੇ, ਪਰ ਫਿਰ ਵੀ ਧੁੱਪ ਦੇ ਸਮੇਂ ਹੁਮਸ ਪਰੇਸ਼ਾਨ ਕਰ ਸਕਦੀ ਹੈ। ਵੀਰੋ ਰਾਤ ਦੇ ਟੈਂਪਰੇਚਰ ਛੱਬੀ ਸਤਾਈ ਡਿਗਰੀ ਦੇ ਆਸ-ਪਾਸ ਰਹਿਣਗੇ। ਇਹਨਾਂ ਦਿਨਾਂ ਦੇ ਵਿੱਚ ਵੀਰੋ ਜੋ ਕਿ ਪੰਜ ਅਗਸਤ ਤੱਕ ਦੀ ਆਪਾਂ ਗੱਲ ਕਰੀਏ, ਟੁੱਟਵੇਂ ਰੂਪਾਂ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਹੋਣ ਦੀ ਉਮੀਦ ਬਣੀ ਹੈ। ਇਹ ਨਹੀਂ ਕਿ ਮੌਸਮ ਸੌ ਪਰਸੈਂਟ ਸਾਫ਼ ਹੋ ਜਾਵੇਗਾ, ਇਹ ਵੀ ਨਹੀਂ ਕਿ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਨੂੰ ਕੋਈ ਸਿਸਟਮ ਕਵਰ ਕਰੇ। ਸੋ ਵੀਰੋ ਟੁੱਟਵੀਆਂ ਬੱਦਲੀ ਕਾਰਵਾਈਆਂ ਜੋ ਦੁਪਹਿਰ ਦੇ ਸਮੇਂ ਅਚਾਨਕ ਗਰਮੀ ਵਧੇਗੀ, ਉਸ ਤੋਂ ਬਾਅਦ ਵੀਰੋ ਜੋ ਨਮੀ ਬਹੁਤ ਜ਼ਿਆਦਾ ਵਧੀ ਹੋਈ ਹੈ ਧਰਤੀ ਗਿੱਲੀ ਹੋਣ ਦੇ ਕਰਕੇ ਵੀਰੋ ਉਹ ਨਮੀ ਦੇ ਅਚਾਨਕ ਬੱਦਲ ਬਣਨਗੇ, ਜੋ ਕਿ ਵੀਰੋ ਕੁਛ ਛੋਟੇ-ਮੋਟੇ ਖੇਤਰਾਂ ਦੇ ਵਿੱਚ ਪੰਜ ਸੱਤ ਪਿੰਡਾਂ 'ਚ ਮੀਂਹ ਪੈ ਗਿਆ, ਬਾਕੀ ਏਰੀਏ ਵੀਰੋ ਖੁਸ਼ਕ ਰਹੇਗੇ। ਸੋ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਵੀਰੋ ਅੱਜ ਵੀ ਦੁਪਹਿਰ ਤੋਂ ਬਾਅਦ ਹੋਣ ਦੀ ਉਮੀਦ ਹੈ ਤੇ ਰਾਤ ਦੇ ਸਮੇਂ ਵੀ ਵੀਰੋ ਤਕਰੀਬਨ ਪੱਚੀ ਤੀਹ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਹੋਣ ਦੀ ਉਮੀਦ ਬਣੀ ਹੋਈ ਆ। ਸੋ ਵੀਰੇ ਆਉਂਦੇ ਚਾਰ ਪੰਜ ਕੁ ਦਿਨ ਤੱਕ ਟੁੱਟਵਾਂ ਮਾਹੌਲ, ਕਿਤੇ ਬੱਦਲਬਾਈ, ਕਿਤੇ ਕੁਛ ਸਮੇਂ ਲਈ ਥੋੜ੍ਹਾ ਮੋਟਾ ਮੀਂਹ, ਟੁੱਟਵੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਪਰ ਕੋਈ ਸਾਰੇ ਪੰਜਾਬ ਨੂੰ ਕਵਰ ਕਰਨ ਵਾਲਾ ਸਿਸਟਮ ਫਿਲਹਾਲ ਪੰਜ ਅਗਸਤ ਤੱਕ ਨਹੀਂ ਹੋਵੇਗਾ। ਵੀਰੋ ਛੇ ਤੋਂ ਲੈ ਕੇ ਫੇਰ ਬਰਸਾਤ ਦੀ ਗਤੀ ਦੇ ਵਿੱਚ ਆਪਾਂ ਨੂੰ ਵਾਧਾ ਦੇਖਣ ਨੂੰ ਮਿਲੇਗਾ। ਮੌਨਸੂਨ ਫਿਰ ਤੋਂ ਐਕਟਿਵ ਹੋਵੇਗੀ, ਜੋ ਕਿ ਛੇ, ਸੱਤ, ਅੱਠ ਜੋ ਵੀਰੋ ਤਿੰਨ ਦਿਨ ਹੋਣਗੇ, ਇਹ ਤਿੰਨ ਦਿਨਾਂ ਵਿੱਚ ਫਿਰ ਤੋਂ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਚੰਗਾ ਮੀਂਹ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਸਮੇਂ-ਸਮੇਂ ਤੇ ਜਿਵੇਂ ਆਪਾਂ ਨੂੰ ਜਾਣਕਾਰੀ ਮਿਲਦੀ ਹੈ, ਸਵੇਰੇ ਸ਼ਾਮ ਜਿਵੇਂ ਵੀ ਮਿਲਦੀ ਹੈ ਵੀਰੋ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਤੱਕ ਪੁੱਜਦੀ ਕਰਦੇ ਹਾਂ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।